ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਬਾੜੀ ਦੇ ਨਾਲ ਸੰਬੰਧਿਤ ਹੈ, ਸਬਜ਼ੀ ਦੇ ਨਾਲ ਸੰਬੰਧਿਤ ਹੈ ਅਤੇ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਡੇ ਮਤਲਬ ਜੇ ਕਿਸੇ ਦੇ ਕੰਮ ਦੀ ਹੋਈ ਤਾਂ ਉਹਨੂੰ ਨੌਲੇਜ ਮਿਲ ਸਕੇ। ਕਹਿੰਦੇ ਆ ਕਿ ਬੰਦਾ ਜਦੋਂ ਕੰਮ ਕਰਨ ਲੱਗਦਾ, ਸਟਾਰਟਿੰਗ ਕਰਨ ਲੱਗਦਾ, ਉਹਨੂੰ ਇੰਨਾ ਪਤਾ ਨਹੀਂ ਹੁੰਦਾ ਅਤੇ ਹੌਲੀ ਹੌਲੀ ਸਿੱਖ ਕੇ ਹੀ ਨੌਲੇਜ ਆਉਂਦੀ ਹੈ, ਉਹਨੂੰ ਹੌਲੀ ਹੌਲੀ ਪਤਾ ਲੱਗਦਾ। ਅਤੇ ਅਸੀਂ ਸਾਨੂੰ ਆਲੂਆਂ ਦੀ ਸਹੀ ਟਾਈਮਿੰਗ ਇੰਨੀ ਪਤਾ ਨਹੀਂ ਸੀਗੀ, ਬਟ ਅਸੀਂ ਫਿਰ ਵੀ ਅਕਤੂਬਰ ਮਹੀਨੇ ਵਿੱਚ ਲਾਏ ਸੀਗੇ। ਅਸੀਂ ਕਿਸੇ ਨੂੰ ਪੁੱਛਿਆ ਸੀਗਾ ਵੀ ਕਿਹੜੇ ਮਹੀਨੇ ਦੀ ਟਾਈਮਿੰਗ ਹੁੰਦੀ ਹੈ ਅਤੇ ਉਹਨਾਂ ਨੇ ਸਾਨੂੰ ਅਕਤੂਬਰ ਮਹੀਨਾ ਦੱਸਿਆ ਸੀਗਾ ਅਤੇ ਸਿਆਣੇ ਕਿਸੇ ਸਿਆਣੇ ਬੰਦੇ ਨੇ ਦੱਸਿਆ ਸੀਗਾ ਅਤੇ ਅਸੀਂ ਅਕਤੂਬਰ ਮਹੀਨੇ ਵਿੱਚ ਲਾਏ ਅਤੇ ਇਹਨਾਂ ਨੂੰ ਪੱਟਣ ਦਾ ਹੁਣ ਟਾਈਮ ਥੋੜ੍ਹੇ ਜਿਹੇ ਲੇਟ ਹੋ ਗਏ ਸੀ ਲਗਾਉਣ ਵਿੱਚ, ਅਤੇ ਇਹ ਨਾ ਅਕਤੂਬਰ ਮਹੀਨੇ ਤੋਂ ਸ਼ਾਇਦ ਪਹਿਲਾਂ ਲੱਗਦੇ ਨੇ ਅਤੇ ਜਦੋਂ ਅਗਲੀ ਵਾਰੀ ਲਾਵਾਂਗੇ ਤਾਂ ਅਗਲੀ ਵਾਰੀ ਸਹੀ ਟਾਈਮਿੰਗ 'ਤੇ ਲਾਵਾਂਗੇ। ਐਤਕੀ ਅਸੀਂ ਥੋੜ੍ਹਾ ਜਿਹਾ ਕੰਮਾਂ ਕਾਰਾਂ ਵਿੱਚ ਬਿਜ਼ੀ ਰਹੇ, ਉਸ ਕਰਕੇ ਵੀ ਸਾਨੂੰ ਟਾਈਮ ਘੱਟ ਲੱਗਿਆ। ਅਤੇ ਹੁਣ ਫਰਵਰੀ ਮਹੀਨਾ ਚੜ੍ਹ ਚੁੱਕਿਆ ਸੀਗਾ, ਅਸੀਂ ਫਰਵਰੀ ਮਹੀਨੇ ਵਿੱਚ ਜਾ ਕੇ ਪੱਟੇ ਅਤੇ ਇਹ ਮੇਰੇ ਹਿਸਾਬ ਵਿੱਚ ਫਰਵਰੀ ਮਹੀਨੇ ਤੋਂ ਪਹਿਲਾਂ ਪੱਟੇ ਜਾਂਦੇ ਨੇ। ਅਤੇ ਹੁਣ ਤੁਸੀਂ ਦੇਖ ਸਕਦੇ, ਪਰ ਸਾਨੂੰ ਇਸ ਗੱਲ ਦਾ ਐਕਸਪੀਰੀਅੰਸ ਆ ਗਿਆ ਕਿ ਜਿੱਥੇ ਜੇ ਮਤਲਬ ਸਬਜ਼ੀਆਂ ਨੂੰ ਪਾਣੀ ਵੱਧ ਲੱਗੂਗਾ ਤਾਂ ਉਹ ਪਾਣੀ ਖਰਾਬ ਹੀ ਕਰੂਗਾ ਸਬਜ਼ੀਆਂ ਨੂੰ। ਮੈਂ ਤੁਹਾਨੂੰ ਅੱਗੇ ਅੱਗੇ ਦਿਖਾਉਂਦੀ ਹਾਂ, ਜਿੱਥੇ ਤਾਂ ਸਾਡੇ ਮਤਲਬ ਟੂਟੀ ਦੀ ਪਾਈਪ ਬਾਹਰ ਆਉਂਦੀ ਹੈ ਨਾ, ਉੱਥੇ ਪਾਣੀ ਥੋੜ੍ਹਾ ਥੋੜ੍ਹਾ ਲੀਕ ਹੋਈ ਜਾਂਦਾ ਅਤੇ ਉੱਥੇ ਤਾਂ ਆਲੂ ਬਿਲਕੁਲ ਜਮਾਂ ਹੀ ਛੋਟੇ ਨੇ, ਬਰੀਕ ਰਹੇ ਹੋਏ ਨੇ। ਅਤੇ ਜਿੱਥੇ ਐਂਡ ਵਿੱਚ ਮਤਲਬ ਐਂਡ ਸੀਗਾ, ਜਿੱਥੇ ਪਾਣੀ ਬਹੁਤ ਘੱਟ ਜਾਂਦਾ ਸੀਗਾ, ਉੱਥੇ ਆਲੂ ਕਾਫੀ ਵੱਡੇ ਵੱਡੇ ਸੀਗੇ। ਅਤੇ ਸਾਨੂੰ ਇਸ ਗੱਲ ਦਾ ਐਕਸਪੀਰੀਅੰਸ ਆਇਆ ਕਿ ਮਤਲਬ ਪਾਣੀ ਜ਼ਿਆਦਾ ਨਹੀਂ ਲੱਗਣਾ ਚਾਹੀਦਾ ਹੈਗਾ। ਗਾਜਰਾਂ ਨੂੰ ਵੀ ਅਸੀਂ ਬਹੁਤ ਘੱਟ ਪਾਣੀ ਲਾਉਂਦੇ ਹੁੰਦੇ। ਗਾਜਰਾਂ ਨੂੰ ਤਾਂ ਮਤਲਬ ਨਾ ਮਹੀਨੇ ਵਿੱਚ ਕੋਈ ਇੱਕ ਦੋ ਵਾਰੀ ਮਸਾਂ ਮਤਲਬ ਪਾਣੀ ਲੱਗਦਾ, ਤਾਂ ਹੀ ਗਾਜਰਾਂ ਇੰਨੀਆਂ ਮਤਲਬ ਵਧੀਆ ਬਣ ਜਾਂਦੀਆਂ ਨੇ। ਅਤੇ ਗਾਜਰਾਂ ਦੀ ਵੀਡੀਓ ਨਾ ਜੋ ਬਣਾਈ ਨਹੀਂ ਗਈ ਹੈਗੀ, ਸ਼ੂਟ ਹੋਈ ਨਹੀਂ ਹੈਗੀ, because ਐਤਕੀ ਸਾਨੂੰ ਕੰਮ ਬਹੁਤ ਰਹੇ ਨੇ ਅਤੇ ਬਾੜੀ ਵੱਲ ਸਾਡਾ ਇੰਨਾ ਧਿਆਨ ਦਿੱਤਾ ਨਹੀਂ ਗਿਆ ਹੈਗਾ। ਉਸ ਕਰਕੇ ਮਤਲਬ ਸਬਜ਼ੀਆਂ ਸਾਡੇ ਐਤਕੀ ਇੰਨੀਆਂ ਪ੍ਰੋਪਰ ਹੋਈਆਂ ਨਹੀਂ ਹੈਗੀਆਂ। ਅਤੇ ਹੁਣ ਅਸੀਂ ਦੇਖੋ ਆਲੂ ਪੱਟ ਰਹੇ ਨੇ। ਥੋੜ੍ਹਾ ਜਿਹਾ ਪ ਮਤਲਬ ਪੱਟਾਂ ਗਿੱਲੀਆਂ ਸੀਗੀਆਂ, ਇਸ ਲਈ ਇਹ ਹੱਥਾਂ ਨਾਲ ਹੱਥਾਂ ਨਾਲ ਵੀ ਪੱਟ ਹੋ ਗਏ। ਆਹ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਆਲੂ ਹੋ ਰਹੇ ਨੇ ਪਿੱਛੇ। ਇੱਥੇ ਪਾਣੀ ਘੱਟ ਲੱਗਦਾ ਸੀਗਾ ਨਾ, ਇਸ ਲਈ ਇੱਥੇ ਆਲੂ ਬਹੁਤ ਬੜੇ ਬੜੇ ਨਿਕਲੇ ਨੇ ਅਤੇ ਜਿਹੜੇ ਮੂਹਰੇ ਸੀਗੇ ਉੱਥੇ ਜਮ੍ਹਾਂ ਬਿਲਕੁਲ ਬਰੀਕ ਨਿਕਲੇ ਨੇ। ਅਤੇ ਕਹਿੰਦੇ ਕਿ ਠੋਕਰਾਂ ਖਾ ਕੇ ਅਕਲ ਆਉਂਦੀ ਹੈ ਅਤੇ ਅਗਲੇ ਮੰਥ ਵਿੱਚ ਹੁਣ ਕਿਸੇ ਨੂੰ ਸਮਾਰ ਕੇ ਪੁੱਛਾਂਗੇ ਕਿ ਕਿਹੜੇ ਮਹੀਨੇ ਵਿੱਚ ਆਲੂ ਲੱਗਦੇ ਨੇ, ਅਤੇ ਸ਼ਾਇਦ ਅਕਤੂਬਰ ਮਹੀਨੇ ਤੋਂ ਪਹਿਲਾਂ ਲੱਗਦੇ ਹੋਣ ਅਤੇ ਫਿਰ ਉਸ ਟਾਈਮਿੰਗ 'ਤੇ ਫਿਰ ਇੱਦਾਂ ਹੈ ਨਾ ਕਿ ਮਤਲਬ ਅੱਗੇ ਗਰਮੀਆਂ ਦੀ ਸਬਜ਼ੀ ਵੀ ਲਾਉਣੀਆਂ ਹੁੰਦੀਆਂ ਨੇ। ਹੁਣ ਅਸੀਂ ਭਿੰਡੀਆਂ ਭੁੰਡੀਆਂ ਦੇ ਬੂਟੇ ਲਗਾ ਦਿੱਤੇ ਨੇ ਅਤੇ ਉਹਦੀ ਵੀਡੀਓ ਮੈਂ ਹੁਣ ਫਿਰ ਕਿਸੇ ਦਿਨ ਜਦੋਂ ਮੈਨੂੰ ਟਾਈਮ ਮਿਲਿਆ ਤਾਂ ਸ਼ੂਟ ਕਰਕੇ ਫਿਰ ਵੀਡੀਓ ਅਪਲੋਡ ਕਰੂੰਗੀ ਮੈਂ। ਆਹ ਦੇਖੋ, ਵਿੱਚ ਛੋਟੇ ਵੀ ਨੇ, ਵਿੱਚ ਵੱਡੇ ਵੀ ਨੇ। ਵੈਸੇ ਜਿਹੜੇ ਪਿੱਛੇ ਪਾਣੀ ਘੱਟ ਲੱਗਿਆ ਉੱਥੇ ਪਾ ਆਲੂ ਬਹੁਤ ਵੱਡੇ ਵੱਡੇ ਨਿਕਲੇ ਨੇ। ਇਹ ਅਸੀਂ ਲਗਭਗ ਪੰਜ ਛੇ ਵੱਟਾਂ ਮਤਲਬ ਲਾਈਆਂ ਸੀਗੀਆਂ ਆਲੂਆਂ ਦੀਆਂ ਅਤੇ ਇੱਕ ਪੂਰਾ ਟੋਕਰਾ ਭਰ ਕੇ ਹੋ ਗਿਆ ਸੀਗਾ।
ਜਗ੍ਹਾ ਘੱਟ ਹੋਣ ਕਾਰਨ ਮਤਲਬ ਫਿਰ ਅਸੀਂ ਆਲੂ ਪੱਟੇ ਅਤੇ ਉਸ ਤੋਂ ਬਾਅਦ ਅਸੀਂ ਭਿੰਡੀਆਂ ਵਗੈਰਾ, ਹਰੀਆਂ ਮਿਰਚਾਂ ਵਗੈਰਾ ਲਾਈਆਂ। ਅੱਧੇ ਆਲੂ ਕਹੀ ਨਾਲ ਵੱਢੇ ਜਾਂਦੇ ਸੀਗੇ ਵਿੱਚ ਵਿੱਚ। ਬਹੁਤ ਵੈਸੇ ਵਧੀਆ ਹੋ ਗਏ ਮਤਲਬ ਘਰ ਦੇ ਆਲੂ ਬਿਨਾਂ ਸਪਰੇਅ ਤੋਂ। ਆਹ ਦੇਖੋ, ਇੱਧਰ ਗੁਰਨਵਾਜ ਬੈਠਾ ਹੈ ਅਤੇ ਉਸਦੇ ਪਾਪਾ ਨੇ ਉਸਨੂੰ ਛੋਟਾ ਜਿਹਾ ਆਲੂ ਦਿੱਤਾ ਅਤੇ ਇਹ ਕਹਿੰਦਾ ਸੀਗਾ ਨਿੱਕਾ ਜਿਹਾ ਨਿੱਕਾ ਜਿਹਾ ਇਹਨੂੰ ਲਿਟਲ ਮਤਲਬ ਆਲੂ ਦਵੋ। ਆਹ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਆਲੂ ਪਏ ਨੇ। ਵੈਸੇ ਬਿਨਾਂ ਕੈਮੀਕਲ, ਬਿਨਾਂ ਸਪਰੇਅ ਤੋਂ ਤਾਂ ਚੀਜ਼ ਘਰ ਦੀ ਵਧੀਆ ਹੀ ਹੁੰਦੀ ਹੈ, ਚਾਹੇ ਫਿਰ ਉਹ ਸਾਈਜ਼ ਵਿੱਚ ਛੋਟੀ ਹੋ ਜਾਵੇ, ਮਤਲਬ ਚਾਹੇ ਉਹਦਾ ਆਕਾਰ ਛੋਟਾ ਰਹਿ ਜਾਵੇ, ਚਾਹੇ ਵੱਡਾ ਹੋ ਜਾਵੇ। ਥੋੜ੍ਹੇ ਜਿਹੇ ਵੱਟਾਂ ਗਿੱਲੀਆਂ ਹੋਣ ਕਾਰਨ ਕਈ ਤਾਂ ਘਰਦਿਆਂ ਨੇ ਬੂਟੇ ਇੱਦਾਂ ਹੀ ਖਿੱਚ ਲਏ ਸੀਗੇ, ਪੱਟੇ ਗਏ। ਆਹ ਦੇਖੋ, ਇੱਥੇ ਪਿੱਛੇ ਬਿਲਕੁਲ ਪਾਣੀ ਨਹੀਂ ਸੀ ਲੱਗਿਆ। ਆਹ ਦੇਖੋ, ਵਿੱਚ ਤਾਂ ਬਿਲਕੁਲ ਜਮੇ ਛੋਟੇ ਛੋਟੇ ਨੇ। ਗੁਰਨਵਾਜ ਆਪ ਪੱਟ ਰਿਹਾ, ਆਪਣੇ ਆਪ ਕੱਢ ਰਿਹਾ। ਵੈਸੇ ਤਾਂ ਕਹਿੰਦੇ ਹੁੰਦੇ ਨੇ, ਸਿਆਣੇ ਬਜ਼ੁਰਗ ਕਹਿੰਦੇ ਨੇ ਕਿ ਬੱਚਿਆਂ ਨੂੰ ਮਿੱਟੀ 'ਚ ਖਿਡਾਉਣਾ ਚਾਹੀਦਾ, ਬਟ ਇਹ ਮਿੱਟੀ ਵਿੱਚ ਲਿੱਬੜ ਕੇ ਬਿਲਕੁਲ ਵੀ ਰਾਜੀ ਨਹੀਂ ਹੈਗਾ। ਜਦੇ ਕਹਿ ਦਿੰਦਾ ਕਿ ਮੰਮਾ ਮੈਂ ਲਿੱਬੜ ਗਿਆ। ਸਾਥੀ ਗੁਡਾਈ ਵੀ ਐਤਕੀ ਬਹੁਤ ਘੱਟ ਹੋਈ ਆ ਆਲੂ ਹੋਰ ਸਬਜ਼ੀਆਂ ਦੀ, ਕਿਉਂਕਿ ਟਾਈਮ ਬਹੁਤ ਘੱਟ ਸੀਗਾ। ਹਸਬੈਂਡ ਜੋਬ 'ਤੇ ਜਾਣ ਕਰਕੇ ਫਿਰ ਬਹੁਤ ਟਾਈਮ ਘੱਟ ਮਿਲਦਾ ਸੀ। ਅਤੇ ਹੁਣ ਸਾਨੂੰ ਪਤਾ ਲੱਗ ਗਿਆ, ਅਗਲੀ ਵਾਰੀ ਪਾਣੀ ਵੀ ਘੱਟ ਲਾਇਆ ਕਰਾਂਗੇ ਅਤੇ ਸਹੀ ਟਾਈਮਿੰਗ 'ਤੇ ਵੀ ਲਾਇਆ ਕਰਾਂਗੇ, ਤਾਂ ਜੋ ਇਹਨਾਂ ਛੇਤੀ ਪੱਟੇ ਜਾਇਆ ਕਰਨ। ਅਤੇ ਪੱਟਣ ਤੋਂ ਬਾਅਦ ਗਰਮੀਆਂ ਦੀਆਂ ਸਬਜ਼ੀਆਂ ਜਿੱਦਾਂ ਟਿੰਡੋ, ਕਰੇਲੇ, ਕੱਦੂ, ਭਿੰਡੀ, ਇਹ ਸਾਰਾ ਕੁਛ ਲਗਾਉਣਾ ਹੁੰਦਾ। ਥੋੜ੍ਹੀ ਜਿਹੀ ਜਗ੍ਹਾ ਦੀ ਘਾਟ ਹੋ ਜਾਂਦੀ ਹੈ, ਇਸ ਕਰਕੇ ਸਾਡੇ ਪੰਜ ਛੇ ਵੱਟਾਂ ਸੀਗੀਆਂ ਅਤੇ ਪੰਜ ਛੇ ਵੱਟਾਂ ਵਿੱਚੋਂ ਸਾਨੂੰ ਆਹ ਦੇਖੋ, ਮੈਂ ਰਾਤ ਨੂੰ ਸਾਰੇ ਠੀਕ ਕਰ ਰਹੀ ਸੀਗੀ। ਆਹ ਤੁਸੀਂ ਦੇਖ ਸਕਦੇ ਜਿੱਥੇ ਪਾਣੀ ਘੱਟ ਸੀਗਾ ਉੱਥੇ ਦੇਖੋ ਕਿੱਡੇ ਕਿੱਡੇ ਆਲੂ ਨੇ। ਦੇਖ ਸਕਦੇ ਹੋ ਬੜਾ ਸੋਹਣਾ ਸਾਈਜ਼ ਹੋਇਆ ਹੋਇਆ ਇਹਨਾਂ ਦਾ। ਅਤੇ ਜਿਹੜੇ ਮਤਲਬ ਜਿੱਥੇ ਪਾਣੀ ਵੱਧ ਲੱਗਿਆ ਹੋਇਆ ਉੱਥੇ ਛੋਟੇ ਛੋਟੇ ਨੇ। ਆਹ ਦੇਖੋ, ਇੰਨੇ ਆਲੂ ਹੋ ਚੁੱਕੇ ਨੇ।
ਪੂਰੀ ਟੋਕਰੀ ਭਰ ਗਈ ਸੀਗੀ ਉੱਪਰ ਤੱਕ ਮੇਰੀ ਇਹ। ਤੇ ਜੇ ਕਿਸੇ ਨੂੰ ਵੀਡੀਓ ਮੇਰੀ ਵਧੀਆ ਲੱਗੀ ਹੋਵੇ, ਆ ਦੇਖੋ ਦੁਬਾਰਾ ਪੁੰਗਰਨ ਵੀ ਲੱਗ ਗਈ ਸੀਗੀ, ਕਿਉਂਕਿ ਟਾਈਮ ਨਿਕਲ ਕੇ ਚੁੱਕਿਆ ਸੀਗਾ ਨਾ ਇਹਨਾਂ ਦਾ, ਆਲੂਆਂ ਦਾ। ਤੇ ਜੇ ਕਿਸੇ ਨੂੰ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਮਾੜੀ ਮੋਟੀ ਮਿਲੀ ਹੋਵੇ ਤੇ ਬਾੜੀ ਨਾਲ ਸੰਬੰਧਿਤ ਹੋਰ ਜਾਣਕਾਰੀ ਲੈਣਾ ਚਾਹੁੰਦਾ ਹੋਵੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।